ਨਵੇਂ ਸਾਲ ਦੇ ਮੌਕੇ ਕਾਨੂੰਨ ਵਿਵਸਥਾ ਨੂੰ ਬਰਕਰਾਰ ਰੱਖਣ ਲਈ Kharar ਟੋਲ ਪਲਾਜ਼ਾ ਦੇ ਨੇੜੇ ਲਗਾਇਆ ਗਿਆ Checking Naaka, ਜਿਸ ਦੇ ਚੱਲਦੇ ਹੋਏ ਹੁੱਲੜਬਾਜ਼ਾਂ ਦੇ ਚਲਾਨ ਵੀ ਕੱਟੇ ਗਏ। ਜਾਣਕਾਰੀ ਦਿੰਦੇ ਹੋਏ ਚੌਂਕੀ ਇੰਚਾਰਜ ਚਰਨਜੀਤ ਸਿੰਘ ਰਾਮੇਵਾਲ।
ਮਾਨਯੋਗ SSP ਸਾਹਿਬ Mohali, SPR ਸਾਹਿਬ, SP headquarter ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ ਦੀ ਪਾਲਣਾ ਕਰਦੇ ਹੋਏ ਜਿਹੜੇ ਮਾੜੇ ਅਨਸਰ ਹੈ, ਸ਼ਰਾਬ ਪੀ ਕੇ ਗੱਡੀ ਚਲਾ ਰਹੇ ਆ, ਕਾਨੂੰਨ ਦੀ ਉਲੰਘਣਾ ਕਰਦੇ ਆ, ਇਹ ਉਹਨਾਂ ਸਾਰਿਆਂ ਨੂੰ ਨੱਥ ਪਾਉਣ ਦੇ ਲਈ ਇਹ ਸਾਰਾ ਅਭਿਆਨ ਚਲਾਇਆ ਜਾ ਰਿਹਾ ਮਾਨਯੋਗ SSP ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ।
ਇਹ ਕਿੰਨੇ ਤੋਂ ਕਿੰਨੇ ਲੱਗੂਗਾ ਨਾਕਾ?
ਇਹ ਨਾਕਾ ਪੂਰਾ ਰਾਤ ਤੱਕ ਰਹਿੰਦਾ।
ਤੇ ਹੁਣ ਕਿੰਨੇ ਕੁ ਚਲਾਨ ਜਿਹੜੇ ਹੋ ਚੁੱਕੇ ਜੀ?
ਇਸ ਵੇਲੇ ਤੱਕ 10 ਚਲਾਨ ਹੋ ਚੁੱਕੇ।
ਇਹ ਸਾਰੇ ਡਰਿੰਕ ਐਂਡ ਡਰਾਈਵ ਹੈ ਜੀ?
ਨਹੀਂ ਨਹੀਂ, ਵੱਖ-ਵੱਖ ਤਰ੍ਹਾਂ ਦੇ ਡਰਿੰਕ ਐਂਡ ਡਰਾਈਵ ਤੌਰ ਤੇ ਬਾਕੀ ਜੋ ਵੀ ਅਫੈਂਸ ਕਰਦਾ ਹੈ।
ਜਿਵੇਂ ਇਹ ਪੀਜੀ ਏਰੀਆ, ਇੱਥੇ ਜ਼ਿਆਦਾਤਰ ਯੂਨੀਵਰਸਿਟੀ ਨੇੜੇ ਹੈ, ਪੀਜੀ ਲੋਕ ਬਹੁਤ ਬੱਚੇ ਰਹਿੰਦੇ, ਕੀ ਅਪੀਲ ਕਰਨਾ ਚਾਹੁੰਦੇ?
ਇਹ ਉਹਨਾਂ ਬੱਚਿਆਂ ਨੂੰ ਵੀ ਕਹਿੰਦੇ ਆ ਵੀ ਤੁਸੀਂ ਇਹ ਸ਼ਰਾਬ ਪੀ ਕੇ ਗੱਡੀ ਨਾ ਚਲਾਓ, ਕਾਨੂੰਨ ਦੀ ਪਾਲਣਾ ਕਰੋ, ਸੀਟ ਬੈਲਟ ਲਗਾਓ ਪ੍ਰੋਪਰ, ਹਾਈ ਬੀਮ ਤੇ ਨਾ ਚਲਾਓ। ਬਕਾਇਦਾ ਜਿਹੜਾ ਪਾਲਣਾ ਕਰਦਾ, ਅਸੀਂ ਨਿਰਾ ਇਕੱਲਾ ਚਲਾਨ ਹੀ ਨਹੀਂ, ਉਹਨਾਂ ਨੂੰ ਅਸੀਂ ਦੱਸ ਵੀ ਰਹੇ ਹਾਂ ਵੀ ਤੁਸੀਂ ਕਿਸ ਤਰ੍ਹਾਂ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨੀ ਹੈ, ਰੋਡ ਤੇ ਕਿਸ ਤਰ੍ਹਾਂ ਜਾਣਾ।